ਗੋਭੀ ਵਾਲੇ ਪਰੌਂਠੇ।
मम्मा ने आज बनाया है साग गाइस।
ਬਣਾਇਆ ਨਹੀਂ, ਬਣਾਉਣ ਲੱਗੀ, ਪਾਗਲ ਆ ਤੂੰ।
मतलब हमारी मम्मी हमको बहुत रोस्ट
ਭੈੜੀਆਂ ਆ ਤੁਸੀਂ। ਇੱਧਰ ਪਾਈ ਹੋਈ ਆ ਮੈਂ ਕਣਕ।
रोस्ट करते हैं हमको ट्वेंटी फोर आवर्स।
ਸਕੂਲੇ ਨਹੀਂ ਲੈ ਕੇ ਜਾਣਾ ਕਹਿੰਦੀ, ਸਕੂਲੇ ਕੋ ਸਾਗ ਲੈ ਕੇ ਜਾਂਦਾ ਹੁੰਦਾ ਆ ਕਹਿੰਦੀ।
सॉरी।
ਸੋਚਣਾ ਪਿਆ ਨਾ ਜੇ ਤੇਰੇ ਤੈਨੂੰ ਪਤਾ, ਤੈਨੂੰ ਤਾਂ ਪਤਾ ਲੱਗ ਜਾਣਾ ਨਾ, ਹੋਰ ਕਿਸੇ ਨੂੰ ਪਤਾ ਨਾ ਲੱਗੇ ਲੱਗੇ ਤੈਨੂੰ ਜ਼ਰੂਰ ਪਤਾ ਲੱਗ ਜਾਣਾ ਵਿੱਚ ਕੀ ਕੀ ਪਾਇਆ ਆ। ਕੀ ਬੇਇੱਜ਼ਤੀ ਕਿ ਤੁਸੀਂ ਮੇਰੀਆਂ ਰੀਲਾਂ ਨਹੀਂ ਤੇ ਦੇ।
हेलो, कैसे हो बेटा?
ਕੁਛ ਨਹੀਂ ਹੋਇਆ, ਡਿੱਗਣ ਲੱਗੀ ਸੀ।
ਲੱਭਣਾ ਹੈ ਜਿਹਨੇ ਕਿਹਾ ਸੀਗਾ ਕਿ ਜੇ ਖੰਡ 'ਚ ਕੀੜੀਆਂ ਚੜਨ ਨਾ ਤੇ ਲੌਂਗ ਪਾ ਦੋ ਤੇ ਕੀੜੀਆਂ ਨਿਕਲ ਜਾਂਦੀਆਂ ਆ। ਮਾਰਾ ਫੇਰ ਕਰ ਦਿੰਦਾ।
ਯਾਰ ਕੀ ਹੈ? ਕਰ ਕਰ ਕੰਮ ਕਰ ਕੰਮ ਕਰੋ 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 ਪਿਆਰੀ ਮੰਮੀ ਕਰੋ ਕੰਮ।
ਜੇ ਮੈਨੂੰ ਗੁੱਸਾ ਚੜ ਗਿਆ,
ਐਂਗਰੀ ਮੂਡ ਔਨ ਮੰਮੀ ਦਾ।
ਇੱਧਰ ਆ ਗਈ ਹੈ ਜੀ ਸਾਗ, ਮੱਕੀ ਦੀ ਰੋਟੀ ਨਾਲ ਮੂਲੀਆਂ।
ਮੈਂ ਤਾਂ ਮੱਖਣ ਪਾ
ਕਿਉਂ ਕਰੋ ਬਲੌਗ the and. ਲਓ ਜੀ, ਟਾਈਮ ਹੋ ਗਿਆ ਸਾਢੇ ਦਸ ਤੇ ਲਓ ਜੀ ਆਪਾਂ ਕਰਦੇ ਹਾਂ ਜੀ ਆਪਣੇ ਬਲੌਗ ਦੀ ਨਵੇਂ ਦੀ ਸ਼ੁਰੂਆਤ। ਅੱਜ ਮੰਡੇ, ਸੋਮਵਾਰ। ਚਲੋ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlogs ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ ਗੋਭੀ ਵਾਲੇ ਪਰੌਂਠੇ ਤੋਂ।
ਗੋਭੀ ਵਾਲੇ ਪਰੌਂਠਿਆਂ ਦੇ ਨਾਲ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਸਵੇਰ ਦਾ ਮਾਰਨਿੰਗ ਦਾ ਕਰਕੇ। ਆ ਜਾਓ ਸਾਰੇ ਜਾਣੇ ਵੀ ਅੰਦਰ। ਇੱਧਰ ਆ ਗਏ ਸਾਡੇ ਗੋਭੀ ਵਾਲੇ ਪਰੌਂਠੇ ਤੇ ਇੱਧਰ ਕਰ ਦਿੱਤੇ ਆ ਜੀ ਸਾਰਿਆਂ ਨੇ ਛਕਣੇ ਸ਼ੁਰੂ।
ਤੁਸੀਂ ਵੀ ਕਰੋ ਜੀ।
ਤੇ ਬਸ ਮੈਂ ਵੀ ਲੱਗਾ ਜੀ, ਪਾਓ ਮੈਨੂੰ ਆਹ ਮਾੜੀ ਜੀ ਚਾਹ ਮੇਰੀ ਤੇ ਕਰੀਏ ਸ਼ੁਰੂਆਤ ਬਲੌਗ ਦੀ। ਫਿਰ ਦੇਖਦੇ ਹਾਂ ਅੱਜ ਦਾ ਦੁਪਹਿਰ ਦਾ ਕੀ ਪ੍ਰੋਗਰਾਮ ਆ। ਦੁਪਹਿਰੇ ਮੇਰਾ ਮੱਕੀ ਵਾਲੀ ਰੋਟੀ ਦਾ ਨਾ, ਮੂਲੀ ਵਾਲੀ ਮੱਕੀ ਦੀ ਰੋਟੀ।
ਮੁੱਲ
ਚਲੋ ਠੀਕ ਆ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਦੇ ਨਾਲ।
ਗਾਇਜ਼ ਇੱਧਰ ਇੱਕ ਵੱਜ ਗਿਆ ਤੇ ਸਾਡੇ ਸਾਰੀਆਂ ਹੋ ਗਈਆਂ ਸਫਾਈਆਂ ਸਫੂਈਆਂ, ਆਂਟੀ ਵੀ ਚਲੇ ਗਏ ਚਾਹ ਚੂ ਪੀ ਕੇ।
ਸਾਰਾ ਨੀਟ ਐਂਡ ਕਲੀਨ ਹੋ ਗਿਆ।
ਹਾਂਜੀ, और मम्मा ने आज बनाया है साग गाइस।
ਬਣਾਇਆ ਨਹੀਂ, ਬਣਾਉਣ ਲੱਗੀ, ਪਾਗਲ ਆ ਤੂੰ।
मतलब मतलब बनाने जा रहे हैं।
ਪਹਿਲਾਂ ਸਾਗ ਲੈ ਕੇ ਆਈ ਆ। ਸਾਗ ਹੁਣ ਮੈਂ ਛਿੱਲ ਅਹ ਸਾਫ਼ ਕਰਕੇ ਸਾਗ ਹੁਣ ਲੱਗੀ ਮੈਂ ਧੋ ਕੇ ਰੱਖਣ। ਕੋਠੇ ਵੇਲੇ ਕਣਕ ਪਾ ਕੇ ਆਈ ਆ, ਧੁੱਪੇ ਮੰਮੀ ਨੂੰ ਬਿਠਾ ਕੇ ਆਏ ਆ, ਨਹੀਂ ਤਾਂ ਸਾਰੀਆਂ ਬਿੱਲੀਆਂ ਬਿੱਲੀਆਂ ਸਭ ਖਿਲਾਰ ਦਿੰਦੀਆਂ ਨੇ ਕਣਕ ਕੋਠੇ ਤੇ।
हम्म
ਮੰਮੀ ਕਹਿੰਦੇ ਮੈਂ ਘੰਟਾ ਕੁ ਬਹਿ ਲੈਣੀ ਉੱਪਰ, ਮੰਮੀ ਅੰਦਰ ਬਹਿ ਜੂਗੇ ਨਾ ਤੇ ਮੈਂ ਸਾਗ ਸੁਗ ਧੋ ਕੇ ਰੱਖ ਲਵਾਂ।
और की हाँ।
ਹੂੰ ਕੀ ਉਹ ਆ ਲੈ।
तो गाइस हमारी मम्मी हमको बहुत रोस्ट, देखा गाइस, देखा गाइस, आपने देखा, ये हमको ऐसे ही रोस्ट करते हैं ये मनप्रीत कौर जी।
ਇਹ ਹੈ ਹੀ ਇਸ ਲੈ ਕੇ ਦੋਨੋਂ ਭੈਣਾਂ ਬਹੁਤ ਭੈੜੀਆਂ ਆ ਤੁਸੀਂ।
ये ਪਹਿਲਾਂ ਸਾਡੇ ਨਾਲ ਭਰਾ ਵੀ ਸੀਗਾ, ਪਰ ਭਰਾ ਸਾਡਾ ਸਾਥ ਛੱਡ ਗਿਆ, ਹੁਣ ਅਸੀਂ ਦੋਨੋਂ ਭੈਣਾਂ ਆ।
ਬਹੁਤ ਤੰਗ ਕਰਦੇ ਆ। ਆ ਜਾਣਾ ਉਹਨੇ ਪੰਜ ਤਰੀਕ ਨੂੰ ਆਣਾ ਆ, ਉਹਨੇ ਪੰਜ ਨੂੰ ਆਣਾ ਆ, ਕਿਉਂਕਿ ਅੱਠ ਤਰੀਕ ਦਾ ਬਰਥਡੇ ਆ ਪੱਲੂ ਦਾ ਅਗਲੇ ਮਹੀਨੇ ਹਨਾ, ਤੇ ਉਹ ਆਊਗਾ ਪੰਜ ਨੂੰ, ਕਹਿੰਦਾ ਮੈਂ ਆਊਂਗਾ।
ਹਾਂ।
ਮਹੀਨਾ ਹੋ ਜਾਣਾ ਉਹਨੂੰ ਗਏ ਨੂੰ।
ਹੂੰ। ਆਹੋ ਹਨਾ, ਇਹ ਪੂਰੇ ਮਹੀਨੇ ਬਾਅਦ ਆਉਣਾ ਉਹਨੇ ਹਨਾ।
ਤਿੰਨ ਨੂੰ ਗਿਆ ਸੀਗਾ, ਤਿੰਨ ਮਾਰਚ ਨੂੰ, ਪੂਰੇ ਮਹੀਨੇ ਤੋਂ ਉੱਪਰ ਹੀ ਆਉਣਾ ਆ।
ਹਾਂ, ਤੇ ਇੱਧਰ ਮੰਮਾ ਧੋਂਦੇ ਪਏ ਸਾਗ।
ਸਾਗ ਧੋ ਲਵਾਂ ਮੈਂ ਹੁਣ।
ਹਾਂ, ਚਲੋ ਧੋ ਲਓ।
ਮੰਮੀ ਦਾਦੀ ਉੱਪਰ ਬੈਠੇ ਕੋਠੇ ਤੇ।
ਹਾਂ, ਦਾਦੀ ਨੂੰ ਉੱਪਰ ਬਿਠਾਇਆ।
ਮੈਂ ਬੂਟਿਆਂ ਨੂੰ ਪਾਣੀ ਪਾ ਕੇ ਆਈ ਪਹਿਲਾਂ, ਮੈਂ ਕਣਕ ਕੱਢੀ, ਕਿੰਨੇ ਕੰਮ ਕੀਤੇ ਆਪਾਂ ਕੋਠੇ ਜਾ ਕੇ, ਸਾਗ ਸੁਗ ਸਵਾਰਿਆ।
ਹਾਂ, ਹੋਰ ਕੀ, ਪਰ ਆਪਾਂ ਵਲੌਗ ਨਹੀਂ ਬਣਾਇਆ, ਆਪਾਂ ਕਿੰਨੇ ਕੰਮ ਕਰਕੇ ਆਏ ਆ।
ਵਲੌਗ ਆਪਾਂ ਬਣਾਇਆ ਨਹੀਂ ਸੀਗਾ। ਹੁਣ ਮੈਂ ਧੋ ਕੇ ਰੱਖ ਲੈਣਾ ਹੈ ਸ਼ਾ- ਸਾਗ ਮੈਂ ਬਣਾਉਣਾ ਸ਼ਾਮ ਨੂੰ ਚਾਰ ਕੁ ਵਜੇ ਰੱਖੂੰਗੀ ਸਾਗ।
ਠੀਕ ਆ, ਤੇ ਇੱਧਰ ਮੂਲੀਆਂ ਲਿਆਂਦੀਆਂ।
ਧੋ ਕੇ ਆਹ ਮੂਲੀਆਂ ਵਾਲੀ ਰੋਟੀ ਬਣਾਉਣੀ, ਮੱਕੀ ਰੋਟੀ ਆ, ਪਾਲਕ ਵਾ ਸਵਾਰ ਕੇ ਰੱਖੀ ਹੋਈ ਆ ਮੂਲੀਆਂ ਵਿੱਚ ਕੱਢਦੀ ਪਾਲਕ।
ਹਾਂ, ਠੀਕ ਆ, ਮੱਕੀ ਦੀ ਰੋਟੀ ਮੂਲੀਆਂ ਦੀ ਬਣਾਵਾਂਗੇ ਦੁਪਹਿਰ ਨੂੰ ਹਨਾ।
ਤੂੰ ਬਣਾਉਣੀ ਆਦੀ ਬਣਾਉਣੀ ਆਦੀ ਬਣਾਉਣੀ
देख लो गाइस, फिर से रोस्ट कर दिया, देख लो गाइस, सिखा देना आप।
ਆਉਂਦੀ ਐ ਨਹੀਂ ਬਣਾਉਣੀ ਇਹਨੂੰ। ਸਿਖਾ ਸਿੱਖ ਲਓ, ਬਿਮਾਰੀ ਆ ਤੁਹਾਨੂੰ ਆ, ਖਾ ਪੀ ਕੇ ਲੇਟੇ ਰਹਿੰਦੇ ਆ। ਕਦੀ ਕਿਹਾ ਆ ਵੇਲੇ ਸਿਖਾ।
अदा कर दी जो गाइस व्लॉग।
ਲਓ ਜੀ, ਇੱਧਰ ਮੈਂ ਸਾਗ ਧੋ ਕੇ ਰੱਖ ਦਿੱਤਾ ਆ ਤੇ ਇੱਧਰ ਟੇਬਲ ਦੇ ਉੱਤੇ ਰੱਖਤਾ, ਥੱਲੇ ਟੱਬ ਤੇ ਉੱਪਰ ਟੋਕਰੀ ਚ ਪਾ ਕੇ ਹੁਣ ਮੈਂ ਇਹਨੂੰ ਢੱਕ ਦੇਵਾਂ ਚੁੰਨੀ ਦੇ ਨਾਲ। ਲਓ ਜੀ, ਸਾਗ ਦਿੱਤਾ ਇੱਧਰ ਮੈਂ ਢੱਕ, ਤੇ ਇੱਧਰ ਮੈਂ ਹੁਣ ਬਣਾ ਲਵਾਂ ਚਾਹ ਤੇ ਨਾਲੇ ਚੱਕ ਲਵਾਂ ਇੱਥੋਂ ਸਾਰਾ ਖਲਾਰਾ। ਚਾਹ ਬਣਾ ਕੇ ਖਲੂਰਾ ਚੱਕ ਦਈਏ ਤੇ ਮੈਂ ਬਣਾ ਲਵਾਂ ਚਾਹ। ਨੀਟ ਐਂਡ ਕਲੀਨ ਸਾਰਾ ਹੋ ਗਿਆ ਆ, ਸਭ ਕੁਝ ਸਾਫ ਸੁਥਰਾ ਹੋ ਗਿਆ ਤੇ ਨਾਲੇ ਪਾ ਲਈਏ ਸਿਰ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਇੱਧਰ ਰੱਖ ਦਿੱਤੀ ਆ ਮੈਂ ਚਾਹ ਤੇ ਇਹਦੇ ਵਿੱਚ ਪਾਵਾਂਗੇ ਦੁੱਧ। ਚਾਹ ਬਣਾ ਲਈਏ, ਚਾਹ ਬਣਾ ਕੇ ਫਿਰ ਕੋਠੇ ਚੱਲਦੇ ਆ ਤੇ ਫਿਰ ਤੁਹਾਨੂੰ ਦਿਖਾਲਦੇ ਆ ਤੇ ਨਾਲੇ ਮਿਲਦੇ ਮੰਮੀ ਕੋਠੇ ਬੈਠੇ ਆ। ਹੁਣ ਆਪ- ਆਪਾਂ ਚੱਲੇ ਆ ਕੋਠੇ ਤੇ। ਇੱਧਰ ਬਣ ਗਈ ਆ ਚਾਹ, ਕੱਪ ਰੱਖ ਲਏ ਤੇ ਨਾਲ ਰੱਖ ਲਿਆ ਆਪਣਾ ਫੋਨ ਤੇ ਇੱਧਰ ਰੱਖ ਲਈ ਆ ਸੁੰਡ ਜਿਹੜੀ ਅਸੀਂ ਕੱਲ ਬਣਾਈ ਸੀ, ਇਹਦੇ ਚ ਥੋੜੀ ਜਿਹੀ ਪਈ ਸੀ ਸੁੰਡ। ਤੇ ਹੁਣ ਜਾਂਦੇ ਆ ਕੋਠੇ ਤੇ, ਦੇਖਦੇ ਆ ਫਿਰ ਕੋਠੇ ਤੇ ਬੈਠ ਕੇ ਉਹ ਕੀ ਕਰਦੇ ਆ। ਚਲੋ ਜੀ, ਮਿਲਦੇ ਆ ਫਿਰ ਕੋਠੇ ਜਾ ਕੇ ਤੁਹਾਨੂੰ। ਇੱਧਰ ਮੰਮੀ ਬੈਠੇ ਆ ਕੋਠੇ ਤੇ। ਮੰਮੀ ਫੜਿਓ ਚਾਹ ਜਰਾ। ਲਓ ਜੀ, ਮੰਮੀ ਨੂੰ ਫੜਾਈ ਮੈਂ ਚਾਹ। ਤੇ ਇੱਧਰ ਪਾਈ ਹੋਈ ਆ ਮੈਂ ਕਣਕ ਧੁੱਪੇ। ਕੁਛ ਮੇਰੇ ਕੋਲੋਂ ਥੱਲੇ ਖਿੱਲਰ ਗਈ ਸੀਗੀ ਕਣਕ, ਚਲੋ ਕੋਈ ਨਹੀਂ, ਕਬੂਤਰ ਖਾ ਜਾਣਗੇ। ਇਹ ਮੈਂ ਕਣਕ ਪਾਈ ਹੋਈ ਆ ਧੁੱਪੇ ਤੇ ਇੱਧਰ ਪਾਏ ਹੋਏ ਆ
ਤੂੰ ਅੰਦਰ ਚੱਲ ਜਾਈਂ, ਮਾਸੀ ਤੇ ਲਿਆ ਲਈ।
ਕੱਪੜੇ ਸੁੱਕਣੇ। ਦੇਖੋ ਜੀ, ਧੁੱਪ ਇੰਨੀ ਜ਼ਿਆਦਾ ਆ ਨਾ, ਗਰਮੀਆਂ ਬਸ ਹੁਣ ਆਈਆਂ ਹੀ ਸਮਝੋ। ਹਾਂਜੀ ਮੰਮੀ, ਸੁੰਡ ਲੈ ਕੇ ਆਈ ਆ। ਤੇ ਚਲੋ ਪੀਂਦੇ ਆ ਚਾਹ ਫਿਰ। ਦੇਖੋ ਜੀ, ਹੁਣ ਮਾੜੀਆਂ ਵੀ ਰੌਣਕਾਂ ਨਹੀਂ ਹੋਣੀਆਂ ਗਲੀਆਂ 'ਚ।
ਇੱਧਰ ਹਲੇ ਸਾਡੀ ਸੜਕ ਦੇ ਉੱਤੇ ਇਹਨਾਂ ਨੇ ਟੈਲਾਂ ਨਹੀਂ ਲਾਈਆਂ ਕਿਉਂਕਿ ਮਿੱਟੀ ਬਹਿ ਜਾਣ, ਫੇਰ ਲਾਣਗੇ ਟੈਲਾਂ। ਤੂੰ ਕੀ ਕਰੀ ਜਾਨੀ ਆ? ਕੀ ਆ? ਚੱਲ ਚਾਹ ਪੀਓ ਮਰੋ।
देखा गाइस कैसे रोस्ट करते हैं मम्मी हमको।
ਚਲੋ ਪੀਏ ਚਾਹ ਵੀ ਮੰਮੀ, ਚਲੋ।
देखो गाइस कैसे रोस्ट करते हैं हमको twenty four hour twenty four hour twenty four hour. Oh my God guys, ये तो बहुत ज्यादा हो गया।
ਥੱਪੜ ਪੈ ਗਿਆ, ਜ਼ਿਆਦਾ ਹੋ ਗਿਆ।
अरे ये
ਭੁੰਡੀਆਂ ਦੇ ਕਿੰਨੀਆਂ ਆਇਆ ਪੀਲੀਆਂ।
ਹੂੰ, ਉਹ ਬਹੁਤ ਭੁੰਡੀਆਂ।
ये देखो गाइस,
ਓਏ ਲਾੜੇ ਦੇ ਲੜ।
ਪਿਛਲੇ ਸਾਲ ਹੈ ਨਹੀਂ ਸੀਗੀਆਂ, ਐਤਕੀ ਬਹੁਤ
ਪਿਛਲੇ ਸਾਲ ਨਹੀਂ ਹੈਗੀਆਂ ਸੀਗੀਆਂ, ਇਹ ਹੁਣ ਹੈਗੀਆਂ ਬਹੁਤ ਜ਼ਿਆਦਾ।
बहुत ज्यादा बहुत ज्यादा बहुत ज्यादा।
ਐਤਕੀ ਬਹੁਤ ਭੁੰਡੀਆਂ।
चलो चाय पीने लगे गाइस।
ਚਲੋ ਪੀ ਲਈਏ ਚਾਹ।
ओके।
ਚਾਹ ਚਾਹ ਚਾਹ।
ਲਓ ਜੀ, ਚਾਹ ਚੂ ਪੀ ਕੇ ਹੋ ਗਏ ਵਿਹਲੇ। ਭਾਂਡੇ ਲੈ ਕੇ ਜਾਣੇ ਥੱਲੇ?
ਚੱਲੀ ਬਸ ਮੈਂ ਵੀ ਥੱਲੇ, ਚਲੋ ਤੁਸੀਂ।
ਆ ਜਾ ਫਿਰ, ਮੈਂ ਚੱਲਾਂ ਪਲਕ ਨੂੰ ਲੈਣ ਹੈ।
ਹੋਰ ਹੋਰ ਲੈ ਜੇ ਇੱਕ ਮਿੰਟ, ਅਹ ਜੇ ਕਹੂਗੀ ਨਾ ਤਾਂ ਰਸ ਪਿਲਾ ਦਈਓ ਉਹਨੂੰ ਹੈ।
ਤੇ ਉਹ ਤੇ ਜੇ ਕਹੂਗੀ ਫਿਰ ਪੀ ਲੂਗੀ।
ਆਹੋ
ਹਾਂ, ਜੇ ਉਹਨੇ ਕਿਹਾ ਤਾਂ ਫਿਰ ਪੀ ਲੈਣੀ ਆ। ਹਾਂਜੀ, ਚਲੋ ਬੈਠੋ। ਮੈਂ ਖਾਧੀ ਗੋਲੀ ਸਿਟਰਾ ਜਿੰਦੀ, ਮੈਨੂੰ ਬੜੀ ਨੀਂਦ ਆਣ ਡਈ ਸੀ, ਪੰਦਰਾਂ ਵੀਹ ਮਿੰਟ ਹੀ ਸੁੱਤਾ ਬਸ। ਚਲੋ ਆਇਆ ਮੈਂ ਲੈ ਕੇ ਉਹਨੂੰ ਪਲਕ ਨੂੰ ਹੈ।
ਹਾਂ, ਲਿਆਓ ਲਿਆਓ।
Okay okay.
हाँ जी,
ਹਾਂਜੀ ਭੈਣ ਜੀ।
हाँ जी बहन जी, क्या कर रहे हो बहन जी?
ਹਾਂਜੀ, ਮੈਂ ਲੱਗੀ ਹਾਂ ਮੱਕੀ ਦੀ ਰੋਟੀ ਬਣਾਉਣ ਹੁਣ ਮੂਲੀ ਵਾਲੀ। ਉਹ ਮੈਂ ਲੈ ਕੇ ਆਣੀ ਆਲੂ, ਉਹ ਤਾਂ ਆਲੂ ਲਏ ਆ ਮੈਂ, ਸੌ ਦੇ ਸੱਤ ਕਿਲੋ ਦਿੱਤੇ ਆ।
ਕਿੱਥੇ ਆ? ਆਹੋ, ਅੱਜ ਆਲੂ।
ਤੇ ਨਾਲੇ ਇੱਕ ਗੋਭੀ ਦਾ ਫੁੱਲ ਲਿਆ। ਮੈਂ ਕਿਹਾ ਜੇ ਪੱਲੂ ਸਵੇਰੇ ਸਾਗ ਨਾਲ ਲੈ ਕੇ ਗਈ ਤਾਂ ਗੋਭੀ ਦਾ ਫੁੱਲ ਤੋੜ ਕੇ ਤਾਂ ਦਊਂਗੀ ਹਨਾ, ਲੈ ਤਾਂ ਜਾਊਗੀ, ਫਿਰ ਉਹਨੇ ਨਖਰੇ ਕਰਨੇ ਆ।
ਹਾਂ, ਗੋਭੀ ਖਾ ਲੈਂਦੀ ਆ।
ਉਹਨੇ ਕਹਿਣਾ ਮੈਂ ਆਹ ਨਹੀਂ ਲੈ ਕੇ ਜਾਣਾ, ਮੈਂ ਉਹ ਨਹੀਂ ਲੈ ਕੇ ਜਾਣਾ ਹੈਗਾ, ਫਿਰ ਗਾਲਾਂ ਖਾਣੀਆਂ ਮੇਰੇ ਤੋਂ।
ਹਾਂ, ਇਹ ਤਾਂ ਹੈ।
ਇਹ ਤੋਂ ਚੰਗਾ ਆ ਕਿ ਉਹਨੂੰ ਮੈਂ
ਗੋਭੀ ਦੇ ਫੁੱਲ ਤੁੜਕ ਜੇ ਪਾ ਦੇਵਾਂ।
ਹੋਰ ਕੀ ਗੋਭੀ ਦਾ ਫੁੱਲ ਤੋੜ ਦੇਣਾ। ਸ਼ਾਮ ਸ਼ਾਮ ਨੂੰ ਤਾਂ ਸਾਗ ਖਾ ਲੈਣਾ ਉਹਨੇ, ਸ਼ਾਮ ਨੂੰ ਥੋੜਾ ਕਹਿਣਾ ਵੀ ਮੈਂ ਨਹੀਂ ਸਾਗ ਖਾਣਾ ਹੈਗਾ।
ਹਾਂ,
ਉਹਨੇ ਸਕੂਲੇ ਨਹੀਂ ਲੈ ਕੇ ਜਾਣਾ, ਕਹਿੰਦੀ ਸਕੂਲੇ ਵੀ ਕੋਈ ਸਾਗ ਲੈ ਕੇ ਜਾਂਦਾ ਹੁੰਦਾ ਹੈ। ਕਹਿੰਦੀ ਸਕੂਲੇ ਨਹੀਂ ਸਾਗ ਲੈ ਕੇ ਜਾਂਦੀ ਕਦੀ ਵੀ ਉਹ, ਅੱਜ ਤੱਕ ਨਹੀਂ ਕਦੀ ਲੈ ਕੇ ਗਈ।
ਬਸ ਸਕੂਲੇ ਲਿਜਾਣ ਲੱਗਿਆ ਹੀ ਕਰਨਾ ਉਹਨੇ।
ਇਹ ਮੂਲੀਆਂ ਕਿੰਨੀਆਂ ਸੋਹਣੀਆਂ ਆ, ਹੁਣ ਹੁਣ ਹੀ ਆਣੀਆਂ ਆ, ਗਾਹਾਂ ਕਿੱਥੋਂ ਆਣੀਆਂ।
ਹਾਂ, ਹੋਰ ਕੀ।
ਮੈਂ ਕਿਹਾ ਸਟਾਰਟ ਕਰਦੀ ਆ ਰੋਟੀ ਬਣਾਉਣੀ। ਉਹ ਕਹਿੰਦੀ ਹੁੰਦੀ ਮੈਂ ਗਰਮ ਗਰਮ ਖਾਣੀ ਆ ਮੱਕੀ ਰੋਟੀ, ਮੈਂ ਗਰਮ ਗਰਮ ਖਾਣੀ ਆ।
ਹਾਂ, ਗਰਮ ਗਰਮ ਖਾ, ਗਰਮ ਗਰਮ ਖਾਂਦੇ।
ਹੋਰ ਮੈਨੂੰ ਪਾਣੀ ਪਿਲਾ ਠੰਡਾ ਜਿਹਾ, ਫਰਿੱਜ ਚੋਂ ਪਿਲਾ ਥੋੜਾ ਜਿਹਾ ਠੰਡਾ ਪਾਣੀ ਮਿਕਸ ਕਰਕੇ।
ਪਾਣੀ ਪਿਲਾਉਣੀ ਆ। ਚਲੋ ਠੀਕ ਹੈ, ਫਿਰ ਮਿਲਦੇ ਆ। ਓਕੇ। ਲਓ ਜੀ,
ਲਓ ਜੀ ਰੋਟੀ ਖਾਓ ਜੀ ਆ ਕੇ।
ਲਓ ਜੀ, ਇੱਧਰ ਰੋਟੀ ਬਣ ਗਈ ਆ।
ਧਨੀਆ, ਮੂਲੀਆਂ ਦੇ ਪੱਤੇ ਤੇ ਮੂਲੀ।
ਇਹ ਕਿਸੇ को बताना जरूरी है? ये ਧਨੀਆ ਹੈ ਸਾਰਾ, ਮੇਥੀ ਆ, ਕਿਹੜਾ ਪਤਾ ਲੱਗਣਾ। ਸੌਰੀ।
ਸੋਚਣਾ ਪਿਆ ਨਾ ਜਦੋਂ ਤੇਰੇ ਤੈਨੂੰ ਪ- ਤੈਨੂੰ ਤਾਂ ਪਤਾ ਲੱਗ ਜਾਣਾ ਨਾ, ਹੋਰ ਕਿਸੇ ਨੂੰ ਪਤਾ ਨਾ ਲੱਗੇ ਲੱਗੇ ਤੈਨੂੰ ਜ਼ਰੂਰ ਪਤਾ ਲੱਗ ਜਾਣਾ ਵਿੱਚ ਕੀ ਕੀ ਪਾਇਆ ਹੈ। ਤੈਨੂੰ ਜ਼ਰੂਰ ਪਤਾ ਲੱਗ ਜਾਣਾ ਵੀ ਇਹਦੇ ਵਿੱਚ ਮੇਥੀ ਪਾਈ ਆ ਜਾਂ ਮੂਲੀਆਂ ਪਾਈਆਂ ਆ।
ਸਾਡੀ ਮੰਮੀ ਇਸ ਵੇ ਨਾਲ ਸਾਨੂੰ ਰੋਸਟ ਕਰਦੇ ਆ, ਅਸੀਂ ਕੁਝ ਕਹਿ ਵੀ ਨਹੀਂ ਸਕਦੇ। थोड़ा डर का माहौल है,
ਤੁਸੀਂ ਕਹਿ ਨਹੀਂ ਸਕਦੇ, ਚਿੱਤਰ ਨਾਲ ਬਾਹਰ ਕੱਢ ਦੇਣੇ ਘਰੋਂ।
थोड़ा डर का माहौल है गाइस। थोड़ा सहम सहम के खड़े होके व्लॉग बनाना पड़ता है, पता नहीं कहाँ से कुछ पड़ जाए।
ਵੇ ਦੇਖੋ ਹੁਣ ਜੇ ਤੁਸੀਂ ਗਾਲਾਂ ਖਾਣ ਵਾਲੇ ਕੰਮ ਕਰੋਗੇ ਤਾਂ ਹੀ ਇਹਨਾਂ ਨੂੰ ਗਾਲਾਂ ਪਊਗੀਆਂ, ਜੇ ਕੰਮ ਹੀ ਨਹੀਂ ਕਰੋਗੇ ਗਾਲਾਂ ਖਾਣ ਵਾਲੇ ਤਾਂ ਫਿਰ ਮੈਂ ਗਾਲਾਂ ਕਿੱਦਾਂ ਕੱਢੂੰਗੀ ਨਾ?
ਲੌਜਿਕ, ਇਸ ਕਰਕੇ ਗਾਲਾਂ ਖਾਣ ਵਾਲੇ ਕੰਮ ਨਾ ਕਰਿਆ ਕਰੋ ਗਾਇਸ।
ਤੁਸੀਂ ਦੱਸੋ। ਕੋਈ ਵੀ ਗਾਲਾਂ ਖਾਣ ਵਾਲੇ ਮੰਮੀ ਪਾਪਾ ਦੇ ਨਾਲ ਤੰਗ ਨਾ ਕਰਿਆ ਕਰੋ। ਹੁਣ ਦੇਖੋ ਜੀ, ਇਹ ਹੁਣ ਮੈਨੂੰ ਭੇਜਦੀ ਆ ਇੰਸਟਾ ਦੇ ਉੱਤੇ ਰੀਲਾਂ, ਠੀਕ ਆ? ਮੇਰਾ ਟਾਈਮ ਨਹੀਂ ਲੱਗਦਾ ਦੇਖਣ ਦਾ, ਕੋਈ ਪੰਦਰਾਂ ਵੀਹ ਪਈਆਂ ਹੋਣੀਆਂ। ਕਹਿੰਦੀ ਇੰਨੀ ਬੇਇੱਜ਼ਤੀ ਕਿ ਤੁਸੀਂ ਮੇਰੀਆਂ ਰੀਲਾਂ ਨਹੀਂ ਤੇ ਦੇ, ਮੇਰਾ ਟਾਈਮ ਨਹੀਂ ਲੱਗਦਾ।
ਇੱਕ ਮਿੰਟ, ਮੈਂ ਦੱਸਦੀ ਆ। ਪਤਾ ਕਦੋਂ ਦੀਆਂ ਰੀਲਾਂ ਪਈਆਂ ਦੇਖਣ ਵਾਲੀਆਂ? ਕੱਲ ਦੀਆਂ ਸਾਢੇ ਅੱਠ ਵਜੇ ਦੀਆਂ। ਮੈਂ ਕਿਹਾ ਮਾਸੀ ਕੋਈ ਗੱਲ ਕਰੀ, ਮੈਂ ਕਿਹਾ ਉਹ ਤਾਂ ਠੀਕ ਆ, ਪਰ ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਮੇਰੀਆਂ ਰੀਲਾਂ ਕਿਉਂ ਨਹੀਂ ਦੇਖੀਆਂ? ਪੱਲੂ ਆ ਗਈ।
ਪੱਲੂ ਲਿਆ ਲੈ।
ਲੋ ਜੀ, ਇੱਧਰ ਪੱਲੂ ਆ ਗਈ। ਪੱਲੂ ਕਿੱਥੇ ਆ? ਹੈਲੋ, ਕੈਸੇ ਹੋ ਬੇਟਾ?
ਹੈਲੋ, ਬੜੀਆ।
ਹੈ
ਇਹਨੂੰ ਕੀ ਹੋਇਆ?
ਇੱਧਰ ਮੌਸੜ ਜੀ ਵੀ ਆ ਗਏ।
ਕੁਛ ਨਹੀਂ ਹੋਇਆ, ਡਿੱਗਣ ਲੱਗੀ ਸੀ, ਬੈਗ ਭਾਰਾ ਆ, ਸਕੂਟਰੀ ਤੇ ਬੈਠਣ ਲੱਗੀ, ਪਹਿਲਾਂ ਡਿੱਗਣ ਲੱਗੀ,
ਹਾਂ।
ਤੇ ਬੈਗ ਲਾ।
ਫਿਰ ਜਦੋਂ ਮੈਨੂੰ ਫੜ ਕੇ ਬੈਠਣ ਲੱਗੀ, ਨਾਲ ਮੈਨੂੰ ਵੀ ਸਕੂਟਰੀ ਸਮੇਤ ਸੁੱਟਣ ਲੱਗੀ ਸੀਗੀ।
ਹਾਂ,
ਨਹੀਂ ਨਹੀਂ, ਬਚ ਕੇ ਡਿੱਗੇ ਨਹੀਂ।
ਲੱਗੀ ਤਾਂ ਨਹੀਂ?
ਨਾ, ਇਹਦੇ ਤੋਂ ਲੱਗਣੇ ਨੇ ਪੇ ਨੂੰ ਵੀ ਸਿਰ ਤੇ ਲਾ ਲਈ,
ਸੁੱਟਣ ਲੱਗੀ ਦੂਜੀ ਵਾਰੀ ਮੈਨੂੰ ਵੀ ਨਾਲ ਹੀ।
ਬਾਅਦ ਚ ਪਤਾ ਲੱਗੂ ਪੇ ਥੱਲੇ ਆਪ ਉੱਪਰ। ਹਾਂ
ਥੋੜਾ
ਫੇਰ ਉੱਪਰ ਇਹ ਅੱਜ ਦੋਨੋਂ ਹੀ ਥੱਲੇ, ਸਕੂਟਰੀ ਸਾਡੇ ਉੱਪਰ, ਇਹ ਦੋਨੋਂ ਥੱਲੇ, ਸਕੂਟਰੀ ਸਾਡੇ ਉੱਪਰ।
ਆ ਕਿਹਦੇ ਦੇ ਵਾਲਾਂ ਨੂੰ ਕੀ ਕੀਤਾ?
ਹਾਂ।
ਧੋਤੇ ਆ।
ਚਲੋ ਇੱਧਰ ਆ ਗਈ ਹੈ ਜੀ ਮੱਕੀ ਦੀ ਰੋਟੀ ਨਾਲ ਦਹੀਂ
ਦੱਸੋ ਜੀ, ਉਹ ਬੰਦਾ ਇੱਕ ਬੰਦਾ ਲੱਭਣਾ ਹੈ ਜਿਹਨੇ ਕਿਹਾ ਸੀਗਾ ਕਿ ਜੇ ਖੰਡ 'ਚ ਕੀੜੀਆਂ ਚੜਨ ਨਾ ਤੇ ਲੌਂਗ ਪਾ ਦੋ ਤੇ ਕੀੜੀਆਂ ਨਿਕਲ ਜਾਂਦੀਆਂ ਆ।
ਮੂਲੀ ਵਾਲੀ।
ਉਹ ਬੰਦੇ ਦਾ ਕਿਹਾ ਝੂਠਾ ਆ, ਕੋਈ ਯਕੀਨ ਨਾ ਕਰੋ ਹਨਾ। ਜੇ ਤਾਂ ਲੌਂਗ ਅਹ, ਖੰਡ ਵਾਲੇ ਡੱਬੇ ਥੱਲੇ ਆ ਤੇ ਕੀੜੀਆਂ ਸਾਰੀਆਂ ਉੱਪਰ ਆ, ਜੇ ਉੱਪਰ ਪਾ ਦੋ ਸਾਰੀ ਥੱਲੇ ਰੁਕ ਜਾਂਦੀਆਂ ਹੈ।
ਤੇ ਉੱਪਰ ਹੀ ਪਾ ਦਿਓ, ਥੱਲੇ ਹੀ ਪਾ ਦਿਓ, ਉੱਪਰ ਹੀ ਪਾ ਦਿਓ, ਥੱਲੇ ਹੀ ਪਾ ਦਿਓ।
ਬਹੁਤ ਸ਼ੈਤਾਨ ਆ, ਫੜ ਕੇ ਲਿਆਓ ਬੰਦਾ ਪਹਿਲਾਂ ਉਹਨੂੰ।
ਨਹੀਂ ਨਹੀਂ, ਚਾਰ ਕਿਲੋ ਚਾਰ ਕਿਲੋ ਥੱਲੇ ਪਾ ਦੇ, ਚਾਰ ਕਿਲੋ ਉੱਪਰ ਪਾ ਦੇ, ਫੇਰ ਕਿੱਥੇ ਜਾਣਗੀਆਂ?
ਮੈਂ ਪੁੱਛਿਆ ਭਰਾਵਾ, ਉਹਨੂੰ ਪੁੱਛੀਏ ਭਰਾਵਾ ਇਹ ਕਿਹੜਾ ਲੌਜੀਕ ਸੀਗਾ?
ਲਓ ਜੀ, ਇੱਧਰ ਵੀ ਖਾ ਰਹੇ ਆ ਜੀ।
ਲਿਖਾਓ ਰੋਟੀ, ਦੱਸੋ ਕਿੱਦਾਂ ਦੀ ਆ।
ਦੇਖ ਕਿੱਦਾਂ ਰੇਲ ਰੇਲ ਗੱਡੀ ਬਣਾਈ ਨੇ ਆਉਣ ਮਗਰ ਡੱਬਾ ਇੰਜਣ ਹੈ।
ਸਿੱਧੀ ਹੋ ਕੇ ਬਹਿ ਜਾ।
ਅੱਜ ਪੇੜ ਪਈ ਵੀ ਅੱਜ ਪਟਾਕ ਕਰ ਗਏ।
ਹੂੰ
ਮੈਂ ਕਲਿੱਪ ਦੇਖੀ, ਆਵਾਜ਼ ਬਹੁਤ ਆਈ ਕਟੱਚ।
ਯਾਰ ਲੂਣ ਤੇਜ਼ ਨਹੀਂ ਹੈਗਾ ਮਾੜਾ ਜਿਹਾ ਅੱਜ?
ਚਲੋ ਠੀਕ ਆ ਜੀ, ਮਿਲਦੇ ਆ ਜੀ ਦੁਪਹਿਰ ਦੀ ਰੋਟੀ ਰਾਟੀ ਦਾ ਕੰਮ ਖਤਮ ਕਰਕੇ ਖਤਮ।
ਚਲੋ ਕੋਈ ਬਾਤ ਨਹੀਂ, ਚੀਜ਼ तो होती रहती है। ਹੂੰ ਅੱਜ ਵਲੌਗ ਵੀ ਆ ਗਈ।
ਵੱਜਣ ਲੱਗੇ ਆ ਛੇ। ਫਿਰ ਮੰਮਾ ਕੀ ਕਰਦੇ ਪਏ ਹੋ
ਮਾਂ ਦਾ ਫੇਰ ਕਰ ਦਿੰਦਾ
ਯਾਰ? ਕੀ ਹੈ ਭਰਾਵਾ, ਚੌਵੀ ਘੰਟੇ
ਮੈਂ ਵੀ ਇਹਨਾਂ ਨੂੰ ਕਹਿ ਦੋ ਮਾੜਾ ਜਿਹਾ ਵਲੌਗ ਬਣਾ ਲਓ, ਮੌਤ ਪੈ ਜਾਂਦੀ ਹੈ ਇਹਨਾਂ ਨੂੰ।
ਭਰਾਵਾ ਸਕੂਲ ਦਾ ਕੰਮ ਕਰਦੇ ਪਏ ਆ, ਦੇਖ ਲਓ ਅੰਦਰ।
ਅਸੀਂ ਨਹੀਂ ਕੰਮ ਕਰਦੇ ਹੈਗੇ।
ਅਸੀਂ ਵੀ ਕਰਦੇ ਆ, ਫਿੰਗਰਪ੍ਰਿੰਟ ਲਾਣ ਡਏ ਸੀ।
ਅੱਗੇ ਸਾਡੇ ਕੋਈ ਆ ਗਿਆ, ਸਾਡੇ ਤੋਂ ਵਲੌਗ ਹੀ ਨਹੀਂ ਬਣਿਆ ਹੈਗਾ। ਹੁਣ ਲੱਗਿਆ ਸਾਗ ਬਣ, ਛੇ ਵਜੇ ਚੱਲੇ ਆ, ਦੇਖ ਲਓ ਹੁਣ ਲੱਗਿਆ ਸਾਗ ਰੱਖਣ।
ਬਣਾਓ ਸਾਗ, ਬਣਾਓ ਬਣਾਓ, ਕੰਮ ਕ- ਕੰਮ ਤੇ ਕਰਨਾ ਹੀ ਪੈਣਾ, ਬਣਾਓ ਸਾਗ।
ਕੋਈ ਆ ਗਿਆ ਸਾਡੇ ਤੇ ਸਾਡਾ ਟਾਈਮ ਹੀ ਨਹੀਂ ਲੱਗਾ। ਤੇ ਤੈਨੂੰ ਵੀ ਤਾਂ ਸਕੂਲ ਦਾ ਕਰਨਾ ਹੀ ਪੈਣਾ ਆ ਕੰਮ।
ਮੈਂ ਵੀ ਆ ਦੇਖੋ ਕਰਦੀ ਪਈ, ਫਿੰਗਰਪ੍ਰਿੰਟ ਲਾਣ ਡਏ ਸੀਗੇ ਭਰਾਵਾ। ਆ ਦੇਖੋ, ਸਕੂਲੇ 'ਚ ਵੋਟ ਪਾਈ ਸੀ ਅਸੀਂ, ਵੋਟ ਪਾਈ ਸਕੂਲੇ ਅੱਜ।
ਫਿੰਗਰ ਪ੍ਰਿੰਟ ਲਾਣ ਦੇ ਵਿਹਲਿਆਂ ਨੂੰ ਕੰਮ ਨਾ ਹੋਰ ਕੋਈ ਵਾਸਤਾ ਨਾ ਹੈਗਾ।
ਆਹੋ ਭਰਾਵਾ, ਚਾਰਟ ਬਣਾਉਣ ਡੇ, ਡੈਕੋਰੇਟ ਕਰਨੀ ਕਲਾਸ।
ਚਾਟ ਬਣਾਉਣ ਦੇ, ਅਸੀਂ ਕੀ ਕਰਨ ਦੇ ਕੰਮ ਆ ਰਹੇ ਸਾਗ ਬਣਾਉਣ ਡਈ ਆ।
ਉਹ ਭੈਣ ਕਰ ਕੰਮ, ਕਰ ਕੰਮ, ਕਰੋ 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 ਕਰੋ, ਪਿਆਰੀ ਮੰਮੀ ਕਰੋ ਕੰਮ।
ਜੇ ਮੈਨੂੰ ਗੁੱਸਾ ਚੜ ਗਿਆ।
ਐਂਗਰੀ ਮੂਡ ਔਨ ਮੰਮੀ ਦਾ। ਇੱਧਰ ਮੇਰੀ ਭੈਣ ਦੇਖੋ, ਚੈੱਕ ਕਰੋ, ਅੱਜ ਮੇਰੀ ਪਹਿਲੀ ਵਾਰ ਹੈਲਪ ਕਰਾਉਣ ਲੱਗੀ ਹੈ।
ਪਹਿਲੀ ਵਾਰੀ ਨਹੀਂ।
ਅਸੀਂ ਇੱਧਰ ਫਿੰਗਰਪ੍ਰਿੰਟਸ ਵਗੈਰਾ ਲਾਣ ਡੇ ਆ, ਚਾਰਟ ਬਣਾਉਣਾ। ਚਲੋ ਠੀਕ ਆ ਗਾਇਸ, ਬਾਅਦ ਚ ਮਿਲਦੇ ਆ, ਬਾਏ।
ਇੱਧਰ ਟਾਈਮ ਹੋ ਗਿਆ ਆ ਸਾਢੇ ਛੇ ਹੋ ਚੱਲੇ ਆ ਲਓ ਜੀ, ਇੱਧਰ ਰੱਖ ਦਿੱਤਾ ਆ ਸਾਗ ਮੈਂ। ਅੱਜ ਅਸੀਂ ਲੇਟ ਹੋ ਗਏ ਤੇ ਸਾਗ ਸਾਡਾ ਬਣਦਾ ਪਿਆ। ਇੱਧਰ ਭਾਂਡੇ ਸਾਫ਼ ਕਰਕੇ ਨੀਟ ਐਂਡ ਕਲੀਨ ਸਾਰਾ ਕਰ ਦਿੱਤਾ ਆ ਅਸੀਂ। ਤੇ ਇੱਧਰ ਕੱਢੇ ਸੀਗੇ ਮੈਂ ਗਰਮੀਆਂ ਵਾਲੇ ਕੱਪੜੇ, ਤੇ ਕੁਛ ਆਹ ਕੱਢੇ ਆ, ਕੁਛ ਇੱਧਰ ਕੱਢੇ ਆ। ਸਰਦੀਆਂ ਵਾਲੇ ਕੱਪੜੇ ਸਾਂਭ ਦਈਏ ਤੇ ਕੁਛ ਕੱਢੇ ਆ ਆਹ ਕੱਪੜੇ। ਇਹਨਾਂ ਸਾਰੇ ਕੱਪੜਿਆਂ ਨੂੰ ਧੋ ਲਿਆ ਆ। ਧੋ ਕੇ ਅੱਜ ਮੈਂ ਕੱਢੇ ਸੀ ਸਵੇਰੇ ਕੱਪੜੇ ਹੀ ਟੈਚੀ ਚੋਂ ਕੱਢ ਕੇ ਇਹਨਾਂ ਸਾਰਿਆਂ ਨੂੰ ਧੋ ਲਿਆ ਆ, ਧੋ ਕੇ ਸੁਕਾ ਕੇ ਰੱਖ ਲਿਆ। ਹੁਣ ਇਹ ਪਾਵਾਂਗੇ ਗਰਮੀਆਂ 'ਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਬਾਕੀ ਅਲਮਾਰੀ ਦੇ ਕੱਪੜੇ ਆ ਜਿਹੜੇ, ਤੇ ਉਹ ਕੱਪੜਿਆਂ ਨੂੰ ਆਪਾਂ ਗਰਮ ਕੱਪੜਿਆਂ ਨੂੰ ਕੱਢ ਦੇਣਾ ਆ, ਉਹ ਕੱਢ ਕੇ ਉੱਥੇ ਰੱਖ ਦੇਣੇ ਜਿੱਥੋਂ ਕੱਢੇ ਆ ਗਰਮੀਆਂ ਵਾਲੇ ਕੱਪੜੇ। ਤੇ ਇੱਧਰ ਲਾਈਏ ਟੀਵੀ, ਦੇਖਦੇ ਆ ਤੇ ਇੱਧਰ ਦੇਖਦੇ ਆ ਕੀ ਕਰਦੀ ਆ। ਕੀ ਗੱਲ ਆ?
ਤੁਸੀਂ ਮੰਮੀ ਆਪਣਾ ਨਾ ਇੱਦਾਂ ਕਰੋ, ਆਪਣਾ ਅੰਗੂਠਾ ਲਾ ਦਿਓ ਤੇ ਫਿਰ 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 ਮੈਂ ਉਹ ਕੱਟ ਕੇ ਜਾਇਦਾਦ ਦੇ ਪੇਪਰ ਲਾ
ਬਲੌਗ ਬਣਦਾ ਪਿਆ ਆ। ਕਿਉਂ ਲਾਵਾਂ ਅੰਗੂਠਾ? ਕਿਉਂ ਲਾਵਾਂ? ਆ ਦੇਖ ਲਓ ਨਿਆਣਿਆਂ ਦੇ ਹਾਲ। ਕਹਿੰਦੇ ਅੰਗੂਠਾ ਇੱਥੇ ਲਾ ਦੋ ਤੇ ਕੱਟ ਕੇ ਉਹ ਜਾਇਦਾਦ ਦੇ ਪੇਪਰਾਂ ਤੇ ਲਾ ਦਾਂਗੇ। ਮੇਰੇ ਨਾਲ ਤਾਂ ਕੁਛ ਹੈ ਹੀ ਨਹੀਂ, ਸਾਰਾ ਤਾਂ ਬਾਪੂ ਦੇ ਨਾਂ ਤੇ ਆ, ਤੇਰੇ ਤੇ ਹੈ।
ਤੇ ਬਾਪੂ ਦਾ ਲੈ ਲੈਂਦੇ ਆ, ਬਾਪੂ ਦਾ ਲੈ ਲੈਂਦੇ ਆ।
ਨਹੀਂ, ਇੱਕ ਜਗ੍ਹਾ ਹੈਗੀ ਮੇਰੇ ਨਾਂ ਤੇ।
ਦਵਾ ਵੀ ਫਿੰਗਰਪ੍ਰਿੰਟ ਲਾਈਓ ਮੰਮੀ, ਮਾੜਾ ਜਿਹਾ ਆ ਲਓ, ਲਾਈਏ ਮੰਮੀ।
ਤੁਰਦੀ ਹੋ। ਆਹ ਦੇਖੋ ਕੀ ਖੇਡਾਂ ਕਰਨ ਡਏ ਆ ਇਹ ਅੰਗੂਠੇ ਲਾ ਲਾ ਕੇ।
ਭਰਾਵਾ ਸਕੂਲ ਲੈ ਕੇ ਜਾਣੇ ਆ।
ਆ ਬਣਾਉਣਾ ਹੈ ਨਿਸ਼ਾਨ, ਸਾਰੇ ਬੱਚਿਆਂ ਦਾ ਏਦਾਂ ਨਾਮ ਲਿਖ ਕੇ ਨਾ
ਸਕੂਲੇ ਲੈ ਕੀ ਬਣਾਉਣਾ ਆ? ਹਾਂ
ਸਾਰੇ ਬੱਚਿਆਂ ਦੇ ਫਿੰਗਰਪ੍ਰਿੰਟ ਆਪ ਹੀ ਲਾਉਣ ਲੱਗੀ ਹੋਈ ਹੈ ਮੈਡਮ, ਕਹਿੰਦੀ ਆਪ ਹੀ ਲਾ ਦੇ, ਕਿਹੜਾ ਪਤਾ ਲੱਗਣਾ।
ਉੱਤੇ ਆ ਦੇਖੋ, ਬੱਚਿਆਂ ਦੇ ਤੇ ਨਾਮ ਵੀ ਲਿਖੇ ਆ।
ਚਲੋ ਕਰ ਲਓ ਫਿਰ ਜੋ ਵੀ ਇੱਥੇ ਤੁਸੀਂ ਕਰਦੀਆਂ ਆ ਪੁੱਠੇ ਕੰਮ।
ਜੋ ਵੀ
ਇਹ ਵਿਹਲੀ ਬੈਠੀ, ਮੈਂ ਮੂੰਹ ਵੇਖਣ ਡਈ।
ਆਹ ਵਿਹਲੀ ਬੈਠੀ ਆ।
ਮੈਨੂੰ ਵੀ ਮੈਨੂੰ ਜਾ ਲੈਂਦੇ।
ਨਹੀਂ, ਕਿਉਂ ਜਾਣਾ?
ਮੈਂ ਸਾਰਾ ਰਸੋਈ ਦਾ ਕਰਕੇ, ਭਾਂਡੇ ਸਾਫ਼ ਕਰਕੇ, ਸਾਰਾ ਸਾਫ਼ ਸਫਾਈਆ ਕਰਕੇ ਹੁਣ ਮੈਂ ਲੱਗੀ ਆ ਕੱਪੜੇ ਜਿਹੜੇ ਗਰਮੀਆਂ ਵਾਲੇ ਕੱਢੇ ਸੀ ਨਾ,
ਹੋ ਗਿਆ। ਹਾਂ ਹਾਂ
ਚੱਲ ਨਹੀਂ ਨਹੀਂ ਨਹੀਂ
ਉਹਨਾਂ ਨੂੰ ਅਲਮਾਰੀ 'ਚ ਟਿਕਾ ਦੇਵਾਂ ਤੇ ਸਰਦੀਆਂ ਵਾਲੇ ਕੱਢ। ਏ ਬਸ ਕਰ।
ਇਹਨੇ ਨਹੀਂ ਆਉਣਾ ਹੈਗਾ।
ਜੀ, ਇੱਧਰ ਟਾਈਮ ਸਵਾ ਅੱਠ ਹੋ ਗਿਆ। ਹਾਂਜੀ, ਬਣ ਗਿਆ ਸਾਗ?
ਹਾਂਜੀ, ਬਣ ਗਿਆ, ਬਣ ਗਿਆ।
ਬਣ ਗਿਆ, ਬਣ ਗਿਆ। ਪਾਤਾ ਲੰਚ।
ਆਲਣ ਹੋਰ ਕੀ ਲਓ।
ਲੋ ਜੀ, ਸਾਗ ਚੈੱਕ ਕਰੋ ਇੱਧਰ।
ਬਣ ਗਿਆ ਸਾਗ।
ਹੂੰ
ਹੁਣ ਲਾ ਲਈਏ ਨਾ ਤੜਕਾ ਛੜਕਾ।
ਤੜਕਾ ਹੋਰ ਕੀ। ਚਲੋ।
ਆਟਾ ਇੱਥੇ ਰੱਖ ਦਿੰਦੇ ਆ,
ਹਾਂ,
ਇਹਦੀ ਆਪਾਂ ਬਣਾਵਾਂਗੇ।
ਰੋਟੀ ਬਣਾ ਲਵਾਂਗੇ ਨਾ। ਠੀਕ ਆ।
ਓਏ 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 ਭਰਾਵਾ, ਓਏ ਓਏ।
ਬੇਟਾ, ਬਹੁਤ ਬੁੜਕ ਰਹੇ ਹੋ ਤੁਮ। ਚਲੋ, ਮਿਲਦੇ ਆ ਫਿਰ, ਰੋਟੀ ਬਣਾਉਣ ਲੱਗੇ ਨਾ।
ਇੱਧਰ ਆ ਗਈ ਜੀ ਸਾਗ, ਮੱਕੀ ਦੀ ਰੋਟੀ ਨਾਲ ਮੂਲੀਆਂ।
ਮੈਂ ਤਾਂ ਮੱਖਣ ਪਾ ਕੇ ਲੈ ਕੇ ਆਈ, ਦੇਖੋ।
ਇੱਧਰ ਪਾਇਆ ਨਾਲ ਇਹਨਾਂ ਨੇ ਮੱਖਣ, ਆਪਾਂ ਖਾਂਦੇ ਨਹੀਂ ਇਸ ਕਰਕੇ ਆਪਾਂ ਪਾਇਆ ਨਹੀਂ। ਤੇ ਰੱਖੋ ਜੀ ਨਾਲ।
ਤੁਸੀਂ ਕੀ ਲੈਣਾ, ਮਿਰਚ ਕਿ ਅਦਰਕ ਦਾ ਅਚਾਰ?
ਮੈਨੂੰ ਮਿਰਚ ਦੇ।
ਮਿਰਚ। ਹਾਂ, ਪਹਿਲਾਂ ਦੇਖ ਲਓ, ਕਰਾਰਾ ਆ।
ਹਾਂ ਲਓ ਜੀ ਇੱਧਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਿਰਚ ਦੇ ਦੇ ਇੱਧਰ।
ਨਹੀਂ, ਕਰਾਰਾ ਵੀ ਠੀਕ ਆ।
ਹਾਂਜੀ, ਕਿੱਦਾਂ ਦਾ ਬਣਿਆ ਜੀ ਸਾਗ?
ਮੈਂ ਰਸਗੁੱਲਾ ਖਾਧਾ, ਬਹੁਤ ਸਵਾਦ।
ਹਾਂ, ਪਹਿਲਾਂ ਹੀ ਖਾਧਾ ਜੀ ਮੰਮੀ ਨੇ ਤੇ ਪਹਿਲਾਂ ਹੀ ਕਹਿਤਾ ਬਹੁਤ ਸਵਾਦ ਆ।
ਮੰਮੀ ਨੇ ਹਾਂ।
ਚਲੋ ਆਪਾਂ ਵੀ ਖਾ ਕੇ ਦੇਖਦੇ ਹਾਂ ਤੇ ਫਿਰ ਕਰਦੇ ਹਾਂ ਬਲੌਗ the and ਬਾਅਦ ਵਿੱਚ, ਰੋਟੀ ਖਾਣ ਤੋਂ ਬਾਅਦ ਕਰਾਂਗੇ।
ਆਓ ਜਿਹਨੇ ਖਾਣਾ ਆ ਸਾਗ।
ਹਾਂ, ਜਿਹਨੇ ਖਾਣਾ ਸਾਡੇ ਘਰ ਆ ਸਕਦਾ।
ਮਹਿੰਗਾ ਜ਼ਰੂਰ ਦਿੱਤਾ ਹੈ, ਹੁਣ ਖਤਮ ਹੀ ਆ ਸਾਗ ਦਾ ਕੰਮ।
ਹਾਂ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਰਾਤ ਦਾ।
ਇੱਕ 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 ਰੋਟੀ ਖਾਂਦੇ ਆ ਨਾ,
ਹਾਂ, ਇੱਕ ਇੱਕ ਹੀ ਖਾਣੀ ਆ ਆਪਾਂ, ਥੋੜੀ ਆ, ਭੁੱਖ ਹੈ ਨਹੀਂ ਸੀ ਅੱਜ, ਪਰ ਫੇਰ ਵੀ ਮੈਂ ਕਿਹਾ ਸਾਗ ਕਰਕੇ ਖਾਣੀ ਪੈਣੀ, ਖਾਣੀ ਖਾਣੀ ਆ।
ਇੱਕ ਇੱਕ ਰੋਟੀ ਖਾਂਦੇ ਆ।
Okay okay okay.
ਸਾਗ ਬਣਾਇਆ ਹੋਰ ਕੀ।
ਲੋ ਜੀ, ਰੋਟੀ ਖਾ ਕੇ ਵਿਹਲੇ। ਸਾਗ ਵਾਕਈ ਬਹੁਤ ਸਵਾਦ ਬਣਿਆ। ਦੇਖੋ, ਰੋਟੀ ਖਾਧੀ ਨਹੀਂ ਗਈ, ਸਾਗ ਖਾਣ ਲੱਗ ਪਈ ਹੁਣ।
ਨਹੀਂ ਲੈਣ ਗਈ।
ਬਹੁਤ ਸਵਾਦ ਆ।
ਰੋਟੀ ਖਾਣੀ ਨਹੀਂ ਤਾਂ ਵੀ ਖਾਣੀ ਇੱਕ ਰੋਟੀ।
ਹਾਂ ਹਾਂ, ਚਲੋ।
Bye bye.
ਇੱਕ ਕਰੋ ਬਲੌਗ the and.
ਬਹੁਤ ਸਵਾਦ, ਸੱਚੀ ਬਹੁਤ ਸਵਾਦ।
ਬਹੁਤ ਸਵਾਦ, ਸਹੀ ਗੱਲ ਆ। ਬਲੌਗ the and ਕਰੋ।
ਮੈਂ ਨਾ ਜਿਹੜਾ ਅਹ, ਪਿਆਜ਼ ਤੇ ਇਹਦਾ ਜਿਹੜਾ ਲਸਣ ਹੈ ਨਾ, ਜਦੋਂ ਤੜਕਾ ਲਾਇਆ ਨਾ, ਉਹਨੂੰ ਐਨ ਚੰਗੀ ਤਰ੍ਹਾਂ ਬਰਾਊਨ ਕਰ ਲਿਆ, ਸਾੜਿਆ ਨਹੀਂ, ਇਹ ਐਨ ਚੰਗੀ ਤਰ੍ਹਾਂ ਬਰਾਊਨ ਕਰਕੇ ਜਦੋਂ ਨਾ ਉਹਦਾ ਸਵਾਦ ਬਹੁਤ ਸੋਹਣਾ ਆਉਂਦਾ ਅਦਰਕ ਦਾ, ਉਹਦਾ ਲਸਣ ਤੇ ਪਿਆਜ਼ ਦਾ।
ਹਾਂ।
ਦਾਦੀ ਕਹਿੰਦੇ ਮੈਂ ਤੇਰੀ ਬੁਰਕੀ ਰੱਖੀ ਸੀਗੀ, ਮੈਂ ਕਿਹਾ ਤੁਸੀਂ ਮੈਨੂੰ ਬਾਜ ਮਾਰ।
ਨਹੀਂ, ਉਹ ਲੱਗਿਆ ਵੀ ਸ਼ਾਇਦ ਤੂੰ ਪਲਕ ਦੇ ਕਮਰੇ 'ਚ ਬੈਠੀ ਆ, ਆਵਾਜ਼ ਸੁਣਨੀ ਨਹੀਂ ਗਈ।
ਚਲੋ ਜੀ, ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਜਿਹਨੇ ਸਾਗ ਖਾਣਾ ਸਾਡੇ ਘਰ ਆ ਸਕਦਾ ਹੈ।
ਹੂੰ ਚਲੋ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.